ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ, ਉਹਦੇ ਅਧੀਨ ਖੇਤਰ ਮਿਤੀ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਆਪਾਂ 6 ਪਹਿਲੇ ਪ੍ਰੈਕਟਿਸ ਸੈੱਟ ਦੇ 6 ਨੰਬਰ ਸਵਾਲ ਤੇ ਆ। ਕਹਿੰਦਾ ਇੱਕ ਵਰਗ ਦਾ ਘੇਰਾ 144 ਮੀਟਰ ਹੈ, ਉਸ ਦਾ ਖੇਤਰਫਲ ਹੋਵੇਗਾ। ਤਾਂ ਬੇਟਾ ਵਰਗ, ਪਹਿਲਾਂ ਤਾਂ ਸਾਨੂੰ ਆਕ੍ਰਿਤੀ ਬਾਰੇ ਜਾਣਕਾਰੀ ਹੋਣੀ ਚਾਹੀਦੀ, ਵਰਗ ਕਹਿੰਦੇ ਕਿਹਨੂੰ ਆ, ਠੀਕ ਹੈ। ਘੇਰਾ ਕੀ ਹੁੰਦਾ? ਚਾਰ ਦੀਵਾਰੀ ਦਾ ਜੋੜ। ਤਾਂ ਘੇਰਾ ਕਿੰਨਾ ਦਿੰਦਾ ਪਿਆ? 144 ਮੀਟਰ, ਠੀਕ ਹੈ। ਤਾਂ ਘੇਰੇ ਦਾ ਸੂਤਰ ਕੀ ਹੁੰਦਾ ਬੇਟਾ? ਘੇਰੇ ਦਾ ਫਾਰਮੂਲਾ ਹੁੰਦਾ 4 ਗੁਣਾ ਭੁਜਾ, 4 ਗੁਣਾ ਭੁਜਾ ਬਰਾਬਰ 144, ਠੀਕ ਹੈ ਬੇਟਾ। ਹੁਣ ਆਪਾਂ ਭੁਜਾ ਕੱਢਣੀ ਆ ਪਹਿਲਾਂ, ਖੇਤਰਫਲ ਫੇਰ ਹੀ ਕੱਢ ਸਕਦੇ ਆ ਨਾ, ਭੁਜਾ ਗੁਣਾ ਭੁਜਾ ਖੇਤਰਫਲ ਕੱਢ ਦਾਂਗੇ ਇਹਦਾ। ਪਹਿਲਾਂ ਭੁਜਾ 4 ਗੁਣਾ ਭੁਜਾ 144 ਘੇਰਾ, ਠੀਕ ਹੈ। ਤਾਂ 4 ਨੇ ਇੱਧਰ ਆ ਕੇ ਬੇਟਾ ਤਕਸੀਮ ਹੋ ਜਾਣਾ ਹੈ, 4 ਤੀਏ 12 ਤੇ 4 ਛੀਕਾ 24। ਇਹਦਾ ਮਤਲਬ ਇੱਕ ਭੁਜਾ 36 ਮੀਟਰ ਆ ਗਈ ਇਹਦੀ, ਠੀਕ ਹੈ, 36 ਮੀਟਰ। ਸਾਰੀਆਂ ਭੁਜਾਵਾਂ 36 36 ਹੀ ਹੋਣਗੀਆਂ ਨਾ, ਠੀਕ ਹੈ। ਤੇ ਹੁਣ ਬੇਟਾ ਖੇਤਰਫਲ ਆ ਜਿਹੜਾ, ਵਰਗ ਦਾ ਖੇਤਰਫਲ ਕੀ ਹੁੰਦਾ? ਵਰਗ ਦਾ ਖੇਤਰਫਲ, ਖੇਤਰਫਲ ਬਰਾਬਰੇ ਭੁਜਾ ਗੁਣਾ ਭੁਜਾ, ਭੁਜਾ ਗੁਣਾ ਭੁਜਾ ਹੁੰਦਾ, ਠੀਕ ਹੈ। ਤਾਂ ਬਰਾਬਰੇ 36 ਗੁਣਾ 36, ਠੀਕ ਹੈ ਬੇਟਾ। ਤਾਂ ਜਦੋਂ ਆਪਾਂ 36 ਗੁਣਾ 36 ਕਰਾਂਗੇ, ਇਹ ਗੁਣਾ ਤਾਂ ਬੇਟਾ ਤੁਸੀਂ ਆਪ ਹੀ ਕਰਨੀ ਹੈ, 36 ਗੁਣਾ 36, 6 ਛੀਕਾ 36, 6 ਤੀਏ 18 ਤੇ 3 21, ਠੀਕ ਹੈ ਬੇਟਾ। ਤਾਂ 3 ਛੀਕੇ 18, 3 ਤੀਏ 9 ਤੇ 1 10, ਇਹ ਆ ਗਿਆ 6 8 ਤੇ 1 9, 2 ਦੇ 2, 1 ਦਾ 1, 12, 1296 ਵਰਗ ਮੀਟਰ। ਬੇਟਾ ਖੇਤਰਫਲ ਆ ਜਿਹੜਾ ਵਰਗ ਯੂਨਿਟਾਂ ਦੇ ਵਿੱਚ ਹੁੰਦਾ, 1296 ਮੀਟਰ ਸਕੁਏਅਰ ਜਾਂ ਵਰਗ ਮੀਟਰ ਲਿਖਾਂਗੇ ਆਪਾਂ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ 3 ਨੰਬਰ ਦੇ ਉੱਤੇ 1296 ਵਰਗ ਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਇਹਦਾ ਵਰਗ ਦਾ ਪਰਿਮਾਪ 48 ਮੀਟਰ ਹੈ, ਉਸ ਦਾ ਖੇਤਰਫਲ ਕਿੰਨਾ ਹੋਵੇਗਾ? ਤਾਂ ਬੇਟਾ ਵਰਗ ਦਾ ਪਰਿਮਾਪ, ਪਰਿਮਾਪ ਘੇਰਾ ਹੁੰਦਾ 48, ਘੇਰਾ ਬਰਾਬਰ 48 ਮੀਟਰ, ਠੀਕ ਹੈ ਬੇਟਾ। ਤਾਂ ਘੇਰੇ ਦਾ ਸੂਤਰ ਕੀ ਹੁੰਦਾ? 4 ਗੁਣਾ ਭੁਜਾ, 4 ਗੁਣਾ ਭੁਜਾ ਬਰਾਬਰ 48। ਤਾਂ 4 ਨੇ ਇੱਧਰ ਜਾ ਕੇ ਤਕਸੀਮ ਹੋ ਜਾਣਾ 12, ਤਾਂ ਭੁਜਾ ਆ ਗਈ ਬੇਟਾ ਇਹਦੀ 12 ਮੀਟਰ। ਠੀਕ ਹੈ, 12 12 12, ਤੇ ਵਰਗ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ। ਤੇ ਖੇਤਰਫਲ ਦਾ ਫਾਰਮੂਲਾ ਲਾ ਦਿਓ, ਖੇਤਰਫਲ ਬਰਾਬਰ ਏ ਭੁਜਾ ਗੁਣਾ ਭੁਜਾ। ਠੀਕ ਹੈ, 12 ਗੁਣਾ 12, 144 ਵਰਗ ਮੀਟਰ ਜਾਂ ਮੀਟਰ ਸਕੁਏਅਰ ਜਾਂ ਪੰਜਾਬੀ ਦੇ ਵਿੱਚ ਅਸੀਂ ਵਰਗ ਮੀਟਰ ਲਿਖ ਦਵਾਂਗੇ। ਤਾਂ ਬੇਟਾ ਆਪਾਂ ਇਹਦੇ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਤਾਂ ਬੇਟਾ 2 ਨੰਬਰ ਆਲਟਰਨੇਟਿਵ ਦੇ ਵਿੱਚ 144 ਵਰਗ ਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਏ ਬੇਟਾ ਇਹਦੇ ਹੀ 8 ਨੰਬਰ ਸਵਾਲ ਤੇ। ਕਹਿੰਦਾ ਇੱਕ ਆਇਤ ਦਾ ਖੇਤਰਫਲ ਪਤਾ ਕਰੋ ਜਿਸ ਦੀ ਚੌੜਾਈ 5 ਮੀਟਰ ਹੈ ਤੇ ਲੰਬਾਈ ਚੌੜਾਈ ਨਾਲੋਂ ਦੁੱਗਣੀ ਹੈ। ਬੇਟਾ ਡਾਇਗਰਾਮ ਜਿਹੜਾ ਬੱਚਾ ਬਣਾ ਗਿਆ, ਸਮਝ ਲਓ ਅੱਧਾ ਸਵਾਲ ਉਹਦਾ ਹੱਲ ਹੋ ਗਿਆ। ਡਾਇਗਰਾਮ ਠੀਕ ਬਣਾਉਣੀ। ਆਇਤ ਹੈ ਜਿਸ ਦੀ ਚੌੜਾਈ 5 ਮੀਟਰ ਹੈ, ਚੌੜਾਈ 5 ਮੀਟਰ ਹੋ ਗਈ ਬੇਟਾ, ਤਾਂ ਕਹਿੰਦਾ ਲੰਬਾਈ ਚੌੜਾਈ ਤੋਂ ਦੁੱਗਣੀ ਹੈ। ਤਾਂ ਬੇਟਾ ਚੌੜਾਈ ਤੋਂ ਦੁੱਗਣੀ ਹੈ ਤਾਂ ਇਸ ਲਈ ਲੰਬਾਈ ਕਿੰਨੀ ਹੋਗੀ? ਲੰਬਾਈ ਬਰਾਬਰ ਹੈ 2 ਗੁਣਾ 5। ਗੱਲ ਸਮਝ ਲੱਗ ਗਈ ਨਾ ਬੇਟਾ ਵੀ ਚੌੜਾਈ ਨਾਲੋਂ ਦੁੱਗਣੀ ਹੈ ਤਾਂ ਲੰਬਾਈ 10 ਮੀਟਰ ਹੋਗੀ। ਠੀਕ ਹੈ, ਇੱਕ ਆਇਤ ਜਿਹਦੀ ਚੌੜਾਈ 5 ਮੀਟਰ ਤੇ ਲੰਬਾਈ 10 ਮੀਟਰ ਹੈ, ਉਸ ਦਾ ਖੇਤਰਫਲ। ਤਾਂ ਖੇਤਰਫਲ ਦਾ ਸੂਤਰ ਕੀ ਹੁੰਦਾ? ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ। ਤਾਂ ਲੰਬਾਈ ਕਿੰਨੀ ਆ? 10, ਤੇ ਚੌੜਾਈ ਕਿੰਨੀ ਆ? 5। 10 5 50 ਵਰਗ ਮੀਟਰ ਜਾਂ ਮੀਟਰ ਦੀ ਸਕੁਏਅਰ ਜਾਂ ਵਰਗ ਮੀਟਰ ਪੰਜਾਬੀ ਦੇ ਵਿੱਚ ਲਿਖ ਦਿਓ, ਇੱਕੋ ਹੀ ਗੱਲ ਹੁੰਦੀ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ 4 ਨੰਬਰ ਦੇ ਉੱਤੇ 50 ਵਰਗ ਮੀਟਰ ਉੱਤਰ ਦਿੰਦਾ ਪਿਆ ਹੈ। ਠੀਕ ਹੈ ਬੇਟਾ, ਅੱਗੇ ਆ ਗਏ ਬੇਟਾ ਸਵਾਲ ਨੰਬਰ 9 ਦੇ ਉੱਤੇ। ਕਹਿੰਦਾ ਇੱਕ ਆਇਤਾਕਾਰ ਗਰਾਊਂਡ ਦਾ ਖੇਤਰਫਲ 12,500 ਵਰਗ ਮੀਟਰ ਹੈ, ਇਸ ਦੀ ਲੰਬਾਈ 125 ਹੋਵੇ ਤਾਂ ਪਰਿਮਾਪ ਹੋਵੇਗਾ। ਤਾਂ ਬੇਟਾ ਪਹਿਲਾਂ ਆਪਾਂ ਡਾਇਗਰਾਮ ਬਣਾ ਲੈਂਦੇ ਹਾਂ। ਆ ਇੱਕ ਆਇਤਾਕਾਰ ਪਲਾਟ, ਇਹਦਾ ਖੇਤਰਫਲ ਕਿੰਨਾ ਦਿੰਦਾ ਪਿਆ? 12,500, 12,500 ਵਰਗ ਮੀਟਰ। ਠੀਕ ਹੈ, ਇਹਦੀ ਲੰਬਾਈ 125 ਮੀਟਰ ਹੈ। ਤਾਂ ਬੇਟਾ ਅਸੀਂ ਇਹਦਾ ਇੱਥੋਂ ਆਪਾਂ ਚੌੜਾਈ ਕੱਢਾਂਗੇ। ਮੰਨ ਲਓ ਚੌੜਾਈ x, ਮੰਨੋ ਚੌੜਾਈ ਬਰਾਬਰ x, ਤਾਂ ਖੇਤਰਫਲ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਬਰਾਬਰ ਖੇਤਰਫਲ।
ਠੀਕ ਹੈ ਬੇਟਾ, ਲੰਬਾਈ ਕਿੰਨੀ ਹੈ? 125 ਗੁਣਾ x ਬਰਾਬਰ 12,500। ਠੀਕ ਹੈ, ਤਾਂ 125 ਨੇ 125 ਨਾਲ ਕੱਟੇ ਜਾਣਾ, ਇੱਥੇ 1, ਇੱਥੇ ਰਹਿ ਜਾਣਾ 100, 12,500 ਨਾਲ ਕੱਟ ਕੇ। ਤਾਂ x ਕੀ ਮੰਨੀ ਸੀ ਅਸੀਂ? ਚੌੜਾਈ। ਤਾਂ ਚੌੜਾਈ ਬਰਾਬਰ 100 ਮੀਟਰ ਆ ਗਈ। ਆਹ ਚੌੜਾਈ ਵੀ ਪਤਾ ਲੱਗ ਗਈ 100 ਮੀਟਰ। ਠੀਕ ਹੈ ਬੇਟਾ, ਤਾਂ ਹੁਣ ਉਹ ਕੀ ਕਹਿੰਦਾ ਪਿਆ? ਕਹਿੰਦਾ ਇਸ ਦਾ ਘੇਰਾ। ਤਾਂ ਆਇਤ ਦਾ ਪਰਿਮਾਪ ਬਰਾਬਰ ਕਿਹਦੇ ਬਰਾਬਰ ਹੁੰਦਾ? ਆਇਤ ਦਾ ਘੇਰਾ ਬਰਾਬਰ, ਇਹਦਾ ਫਾਰਮੂਲਾ ਹੁੰਦਾ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਕਿਉਂਕਿ ਬੇਟਾ ਆਹ ਦੇਖੋ, ਇਹਦੇ ਵਿੱਚ ਆ 125 ਤਾਂ ਆ ਵੀ 125, ਜੇ ਆ 100 ਆ ਗਈ ਤਾਂ ਆ ਵੀ 100। ਇਹਦੇ ਵਿੱਚ ਦੋ ਲੰਬਾਈਆਂ ਤੇ ਦੋ ਚੌੜਾਈਆਂ ਹੁੰਦੀਆਂ, ਇਸ ਕਰਕੇ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਤਾਂ ਆਪਾਂ 2 ਬਰੈਕਟ ਸ਼ੁਰੂ 125 ਜਮਾ 100, ਤਾਂ ਇਹ ਬਣ ਗਿਆ। ਪਹਿਲਾਂ ਬਰੈਕਟ ਹੱਲ ਕਰਾਂਗੇ, 225, 2 ਗੁਣਾ 225, ਇਹ ਆ ਗਿਆ 450 ਮੀਟਰ। ਬੇਟਾ ਇਹ ਵਰਗ ਮੀਟਰਾਂ ਦੇ ਵਿੱਚ ਨਹੀਂ ਆਉਣਾ, ਇਹ ਮੀਟਰਾਂ ਦੇ ਵਿੱਚ ਹੀ ਹੁੰਦਾ ਘੇਰਾ। ਖੇਤਰਫਲ ਵਰਗ ਮੀਟਰਾਂ ਦੇ ਵਿੱਚ ਹੁੰਦਾ, ਘੇਰਾ ਮੀਟਰਾਂ ਦੇ ਵਿੱਚ, ਲੰਬਾਈ ਚੌੜਾਈ ਸਭ ਮੀਟਰਾਂ ਦੇ ਵਿੱਚ ਹੁੰਦੇ ਆ। ਆਪਾਂ ਅਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ 1 ਨੰਬਰ ਤੇ 450 ਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਏ ਬੇਟਾ ਆਪਾਂ ਸਵਾਲ ਨੰਬਰ 10 ਤੇ। ਇੱਕ ਆਇਤ ਦੀ ਲੰਬਾਈ ਤੇ ਚੌੜਾਈ ਦਾ ਅਨੁਪਾਤ 5:4 ਹੈ। ਇੱਕ ਆਇਤ ਬੇਟਾ, ਇਹਦੀ ਲੰਬਾਈ ਤੇ ਚੌੜਾਈ, ਲੰਬਾਈ ਨੈਚੁਰਲੀ ਗੱਲ ਆ ਵੱਧ ਹੁੰਦੀ ਆ, 5 ਤੇ 4। ਆਪਾਂ ਮੰਨ ਲਓ ਇਹਦੀ ਲੰਬਾਈ 5x ਤੇ ਚੌੜਾਈ 4x ਮੰਨ ਲੈਂਦੇ ਆ। ਠੀਕ ਹੈ, ਅਨੁਪਾਤ ਕਿੰਨਾ ਦਿੰਦਾ ਪਿਆ? ਅਨੁਪਾਤ 5:4 ਹੈ। ਤਾਂ ਆਪਾਂ ਮੰਨ ਲਿਆ ਲੰਬਾਈ 5x ਹੈ, ਚੌੜਾਈ 4x ਹੈ। ਜੇਕਰ ਆਇਤ ਦੀ ਲੰਬਾਈ 25 ਮੀਟਰ ਹੋਵੇ ਤਾਂ ਚੌੜਾਈ ਪਤਾ ਕਰੋ। ਤਾਂ ਲੰਬਾਈ ਆਪਾਂ 5x ਮੰਨੀ ਸੀ, 5x ਬਰਾਬਰ 25 ਤੇ ਪੰਜੂ 5 25, x ਬਰਾਬਰ 5 ਆ ਗਿਆ ਤੇ ਚੌੜਾਈ ਆਪਾਂ 4x ਮੰਨੀ ਹੋਈ ਹੈ। ਠੀਕ ਹੈ, ਇਸ ਲਈ ਚੌੜਾਈ ਬਰਾਬਰ 4x, 4 ਗੁਣਾ 5 20 ਮੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਹਾਂ। ਤਾਂ ਬੇਟਾ 2 ਨੰਬਰ ਤੇ ਆਲਟਰਨੇਟਿਵ 20 ਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਇਹ ਸੀਗਾ ਇਸ ਸੈੱਟ ਦਾ ਸਵਾਲ ਨੰਬਰ 10। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।